ਹਾਂਜੀ, ਮੈਂ ਆਸ਼ਾ ਵਰਮਾ। ਅੱਜ ਮੈਂ ਵੂਮਨਸ ਡੇ 'ਤੇ ਸਿਲਵਰ ਸਮਾਜ ਸੇਵਾ 'ਚ ਆਈ ਹਾਂ ਅਤੇ ਮੈਨੂੰ ਇੱਥੇ ਆ ਕੇ ਬਹੁਤ ਅੱਛਾ ਲੱਗ ਰਿਹਾ। ਇੱਥੇ ਜਿਹੜੇ ਜ਼ਰੂਰਤਮੰਦ ਬੱਚੇ ਆ, ਉਹਨਾਂ ਨੂੰ ਚੈੱਕ ਦਿੱਤੇ ਗਏ, ਜਿਹਨੂੰ ਦੇਖ ਕੇ ਮੈਨੂੰ ਬਹੁਤ ਹੀ ਅੱਛਾ ਲੱਗ ਰਿਹਾ। ਅਤੇ ਮੈਂ ਚਾਹੁੰਦੀ ਹਾਂ ਕਿ ਜਿਹੜੇ ਬੱਚੇ ਬਾਹਰ ਕੰਮ ਕਰਦੇ ਨੇ, ਪਾਰਲਰ ਦਾ ਕਰਦੇ ਆ ਜਾਂ ਸਿਲਾਈ ਦਾ ਕਰਦੇ ਆ, ਅਤੇ ਮੈਂ ਉਹਨਾਂ ਨੂੰ ਇਹੀ ਕਹਾਂਗੀ ਕਿ ਉਹ ਅੱਗੇ ਵਧਣ ਅਤੇ ਹੋਰ ਅੱਗੇ ਵੱਧ ਕੇ ਕੁਛ ਕਰਨ। ਅਤੇ ਮੈਂ ਉਹਨਾਂ ਨੂੰ ਇਹੀ ਮੈਸੇਜ ਦਿੰਦੀ ਹਾਂ ਕਿ ਸਾਰੇ ਜਣੇ ਇਸ ਸਮਾਜ ਸੇਵਾ ਨਾਲ ਜੁੜ ਕੇ ਅਤੇ ਉਹਨਾਂ ਬੱਚਿਆਂ ਦੀ ਸਹਾਇਤਾ ਕਰਨ। Thank you.
Award ਦਿੱਤੇ ਲੇਡੀਜ਼ ਨੂੰ, ਕਿੱਦਾਂ ਲੱਗ ਰਿਹਾ ਇੱਥੇ ਸਾਰੇ?
ਮੈਨੂੰ ਬਹੁਤ ਅੱਛਾ ਲੱਗ ਰਿਹਾ। ਮੈਨੂੰ ਖੁਦ ਵੀ ਇੱਕ ਅਵਾਰਡ ਮਿਲਿਆ ਅਤੇ ਮੈਨੂੰ ਅੱਜ ਬਹੁਤ ਅੱਛਾ ਲੱਗ ਰਿਹਾ।
ਲੋਕਾਂ ਨੂੰ ਕੀ ਮੈਸੇਜ ਦੋਗੇ ਵੀ ਇੱਦਾਂ ਦੇ ਅਵਾਰਡ ਫੰਕਸ਼ਨ ਕਰਨੇ ਚਾਹੀਦੇ ਲੇਡੀਜ਼ ਨੂੰ, ਹੌਸਲਾ ਮਿਲੂਗਾ?
ਹਾਂਜੀ, ਬਿਲਕੁਲ ਕਰਨੇ ਚਾਹੀਦੇ ਹੈ।
ਕਿੱਦਾਂ ਲੱਗ ਰਿਹਾ ਫਿਰ ਲੋਕਾਂ ਨੂੰ, ਕਿੱਦਾਂ ਲੱਗ ਰਿਹਾ ਇਹ ਅਵਾਰਡ ਮਿਲਿਆ ਤੁਹਾਨੂੰ?
ਮੈਨੂੰ ਅਵਾਰਡ ਮਿਲਿਆ, ਬਹੁਤ ਅੱਛਾ ਲੱਗ ਰਿਹਾ, ਬਹੁਤ ਹੀ ਵਧੀਆ।
ਐਨਜੀਓ ਨੇ ਕੰਮ ਕੀਤਾ, ਵਧੀਆ ਕੀਤਾ?
ਬਹੁਤ ਅੱਛਾ ਕਰਿਆ, ਬਹੁਤ ਵਧੀਆ।
ਸਿਲਵਰ ਸਮਾਜ ਸੇਵਾ ਸੋਸਾਇਟੀ ਦੀ ਮੈਂ ਚੇਅਰਪਰਸਨ ਹਾਂ। ਅੱਜ ਸਿਲਵਰ ਸਮਾਜ ਸੇਵਾ ਸੋਸਾਇਟੀ ਦੀ ਤਰਫ ਤੋਂ ਬੱਚਿਆਂ ਨੂੰ ਚੈੱਕ ਵੀ ਵਿਤਰਿਤ ਕੀਤੇ ਗਏ ਅਤੇ ਸਾਰੀਆਂ ਮਹਿਲਾਵਾਂ ਦਾ ਬਹੁਤ ਸਨਮਾਨਿਤ ਕੀਤਾ ਗਿਆ ਸਾਰਿਆਂ ਨੂੰ। ਅੱਜ ਸਪੈਸ਼ਲ ਚੀਫ ਗੈਸਟ ਸਾਡੇ ਚੀਨਾ ਮੈਡਮ ਜੀ ਆਏ ਸਨ ਔਰ ਦਾਨਮ ਜੀ ਸੀ ਅਤੇ ਸਾਰਿਆਂ ਦਾ ਬਹੁਤ ਬਹੁਤ welcome ਹੋਇਆ। ਬਹੁਤ ਅੱਛਾ ਲੱਗਦਾ ਜਦੋਂ ਇਸ ਤਰ੍ਹਾਂ ਦੀਆਂ ਬੱਚਿਆਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਨੂੰ ਕੋਈ ਸੰਸਥਾ ਇਸ ਤਰ੍ਹਾਂ ਦੇ ਕੰਮ ਕਰਦੀ ਹੈ। ਸਿਲਵਰ ਸਮਾਜ ਸੇਵਾ ਸੋਸਾਇਟੀ ਬੜੀ ਦੇਰ ਤੋਂ ਹੀ ਇਹ ਕੰਮ ਕਰਦੇ ਆ ਰਹੇ ਨੇ। ਮੈਂ ਵੀ ਇਹਨਾਂ ਨਾਲ ਕਾਫੀ ਸਾਲਾਂ ਤੋਂ ਜੁੜੀ ਹੋਈ ਹਾਂ। ਬਹੁਤ ਅੱਛਾ ਲੱਗਦਾ ਹੈ। ਅੱਜ ਸਪੈਸ਼ਲ ਇੰਟਰਨੈਸ਼ਨਲ ਵੂਮੈਨ ਡੇ 'ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ। Thank you.
ਪਹਿਲੀ ਤਾਂ ਇਹ ਜਿਹੜੀ ਇਹਨਾਂ ਦੀ ਹੈਗੀ ਆ ਸਿਲਵਰ ਸਮਾਜ ਸੋਸਾਇਟੀ, ਇਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ, ਜਿਹੜਾ ਕਿ ਇਹਨਾਂ ਨੇ 1000 1000 ਰੁਪਏ ਦੇ ਚੈੱਕ ਵੂਮੈਨਸ ਨੂੰ ਦਿੰਦੇ ਆ। ਅੱਜ ਵੂਮਨ ਡੇ ਨੂੰ ਇਹ ਰਿਪਰੈਜ਼ੈਂਟ ਕਰਦੇ ਹੋਏ ਅੱਜ ਉਹਨਾਂ ਮਹਿਲਾਵਾਂ ਨੂੰ ਚੈੱਕ ਦੇ ਰਹੇ ਆ ਜਿਨ੍ਹਾਂ ਨੂੰ ਅੱਜ ਬਹੁਤ ਜ਼ਿਆਦਾ ਨੀਡ ਹੈ।
ਤੇ ਲੱਗ ਰਿਹਾ ਕਿ ਇਹਦੇ ਨਾਲ ਕਾਫੀ ਉਹਨਾਂ ਦੀ ਮਦਦ ਹੋਏਗੀ ਬੱਚਿਆਂ ਦੀ ਜਾਂ?
ਦੇਖੋ, ਇਹ ਹਰ ਸਾਲ ਮਦਦ ਕਰਦੇ ਆ, ਹਰ ਮਹੀਨੇ ਮਦਦ ਕਰਦੇ ਆ ਤੇ ਜਿਨ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਪੈਸਾ ਜਾ ਰਿਹਾ ਤੇ ਉਹਨਾਂ ਨੂੰ ਤਾਂ ਬਹੁਤ ਵੱਡੀ ਇਹਦੀ ਇੱਕ ਮਦਦ ਮਿਲ ਰਹੀ ਹੈ ਤੇ ਕਿੰਨੇ ਪਰਿਵਾਰਾਂ ਦੇ ਵਿੱਚ ਜਾ ਰਿਹਾ ਤੇ ਉਹਨਾਂ ਦਾ ਦੇਖੋ ਗੁਜ਼ਾਰਾ ਚੱਲ ਰਿਹਾ ਉਸ ਚੀਜ਼ ਤੇ, ਤੇ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ।
ਐਨਜੀਓ ਨੂੰ ਇੱਦਾਂ ਦੇ ਕੰਮ ਕਰਨੇ ਚਾਹੀਦੇ ਅੱਗੇ ਤੋਂ ਵਧੀਆ?
ਬਿਲਕੁਲ, ਜਿੰਨੇ ਵੀ ਐਨਜੀਓ ਆ ਜਾਂ ਜਿੰਨੀਆਂ ਸਮਾਜ ਦੀਆਂ ਸੁਸਾਇਟੀਆਂ ਵਾ, ਉਹਨਾਂ ਨੂੰ ਇਹ ਕੰਮ ਜ਼ਰੂਰ ਕਰਨੇ ਚਾਹੀਦੇ ਆ, ਕਿਉਂਕਿ ਅੱਜ ਸਾਡੇ ਸਮਾਜ ਨੂੰ ਲੋੜ ਵੀ ਆ ਤੇ ਮਹਿਲਾਵਾਂ ਦੇ ਲਈ ਤਾਂ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਜਿਹੜਾ ਇਹਨਾਂ ਨੇ ਲਿਆ ਹੈ।
ਅੱਜ ਸਿਲਵਰ ਸਮਾਜ
ਜੀ, ਆਪਣੀ ਸੁਸਾਇਟੀ ਦਾ ਨਾਮ ਲੈ ਕੇ ਕੀ ਕਹਿਣਾ ਚਾਹੋਗੇ ਅੱਜ?
आज सिल्वर समाज सेवा सोसाइटी की तरफ से अंतर्राष्ट्रीय महिला दिवस मनाया गया, जिसमें हमने जहाँ की जो महिलाएं जो समाज में नेक कार्य करती है, समाज सेवी कार्य करती है और हमारे जो खास करके मेंबर भी महिला है, आज सभी को उनको सम्मानित किया गया। कम से कम 60-70 महिलाओं को सम्मानित किया गया और इसके साथ भी हम उन बच्चियों को भी चेक बांटे जो बच्चियां फादरलेस बच्चियां हैं। 75,000 रुपये के चेक 75 बच्चियों को दिए गए हैं। ये हम हर 2 महीने बाद इसी तरह बच्चों की सेवा करते हैं। आज हमारे बीच छीना जी आए, एमएलए साहब लड्डू बाजी आए हैं, दानम जी आए हैं और सोसाइटी के तमाम सभी मेंबर, हमारे सुरेंद्र जैन जी का बहुत सहयोग रहता है, वो भी आए हैं और मैं इन सभी का बहुत बहुत आभार प्रकट करता हूँ। खास करके हंसराज जी, जिनकी मेहरबानी से आज हमें ये हाल मिला है। बहुत बहुत सभी का धन्यवाद।